ਅਸੀਂ ਇਸ ਟਾਈਮ ਮੌਜੂਦ ਹਾਂ। 13 ਫਰਵਰੀ ਤੋਂ ਲੈ ਕੇ ਅੱਜ 21 ਜੂਨ ਹੋ ਚੱਲੀ ਏ। ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਅੱਜ 131 ਦਿਨਾਂ ਦੇ ਵਿੱਚ ਪਹੁੰਚ ਚੁੱਕਾ ਏ। ਅਸੀਂ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲਿਆਂ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਚੜ੍ਹਦੀਆਂ ਕਲਾ 'ਚ ਰਹਿ ਜਾਣਾ, ਪਹਿਰਾ ਚੜ੍ਹਦੀਆਂ ਕਲਾ 'ਚ, ਕਿਉਂਕਿ ਸਾਡੇ ਗੁਰੂ ਦਾ ਸਾਡੇ ਸਿਰ ਤੇ ਹੱਥ ਆ ਮਗਰੋਂ, ਤੇ ਡੋਲਣ ਵਾਲਾ ਤਾਂ ਹੈ ਹੀ ਨਹੀਂ ਇਹ ਪਹਿਰਾ, ਇਹ ਫੌਜਾਂ। ਤੇ ਜਿੱਤ ਕੇ ਚੱਲਾਂਗੇ, ਜਿੱਤ ਕੇ। ਤੇ ਜਿਹੜੇ ਪਿੰਡੀਂ ਬਸੇ ਨਗਰਾਂ 'ਚ ਬੈਠੇ ਨੇ, ਉਹਨਾਂ ਅੱਗੇ ਬੇਨਤੀ ਆ ਕਿ ਥੋੜ੍ਹੀ ਘਣੀ ਸ਼ਰਮ ਕਰੀਏ। ਆਪਾਂ ਸਾਰੇ ਰਲ ਮਿਲ ਕੇ ਮੋਰਚਾ ਜਿੱਤਣਾ ਤੇ ਇੱਥੇ ਆਣ ਕੇ ਹਾਜ਼ਰੀਆਂ ਭਰੀਏ ਤੇ ਮੋਰਚੇ ਨੂੰ ਜਿੱਤੀਏ। ਤੇ ਫੇਰ ਆਪਣੀ ਗੱਲ ਸੂਤਰ ਆਉਣੀ ਆ ਖਾਲਸੇ ਦਾ, ਫੇਰ ਪਤਾ ਲੱਗਣਾ ਵੀ ਖਾਲਸਾ ਖਾਲਸਾ ਹੀ ਆ। ਤੇ ਖਾਲਸਾ ਕਦੇ ਹਾਰਿਆ ਨਹੀਂ, ਖਾਲਸਾ ਜਿੱਤ ਕੇ ਜਾਂਦਾ ਤੇ ਆਪਾਂ ਜਿੱਤ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਮੋਰਚਾ ਜਿਹੜਾ ਹੈ, ਅੱਜ 131 ਦਿਨਾਂ ਦੇ ਵਿੱਚ ਪਹੁੰਚ ਚੁੱਕਾ ਹੈ। ਸਰਕਾਰ ਇੰਨੀ ਕੁ ਢੀਠ ਹੋ ਚੁੱਕੀ ਆ ਕਿ ਉਹ ਅਜੇ ਵੀ ਟੱਸ ਤੋਂ ਮੱਸ ਨਹੀਂ ਹੋ ਰਹੀ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਹੁੰਦੀਆਂ ਐ, ਇਹ ਨੇਤਰਾਂ ਤੋਂ ਅੰਨ੍ਹੀਆਂ ਹੁੰਦੀਆਂ ਤੇ ਕੰਨਾਂ ਤੋਂ ਬੋਲੀਆਂ ਹੁੰਦੀਆਂ ਐ। ਤੇ ਦੂਸਰੇ ਪਾਸੇ ਜੇ ਅਸੀਂ ਆਪਦੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਨੂੰ ਸੁਣੀਏ, ਜੋ ਸਾਨੂੰ ਸਾਡੇ ਸਿੱਖ ਪੰਥ ਖਾਲਸੇ ਨੂੰ ਵਿਰਾਸਤਾਂ ਬਖਸ਼ ਕੇ ਗਏ ਆ। ਹਜ਼ੂਰ ਸਾਹਿਬ ਪਾਤਸ਼ਾਹ ਨੇ 52 ਹੁਕਮਨਾਮੇ ਬਖਸ਼ੇ ਆ ਖਾਲਸੇ ਨੂੰ, ਤੇ ਉਹਨਾਂ ਦੇ ਵਿੱਚ ਫਰਮਾਨ ਆ, ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨਾ ਸੁਣੇ ਰਾਮ ਘਚੋਲਾ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਗੁਰੂ ਪਾਤਸ਼ਾਹ ਦੇ ਨਾਲ ਵੀ ਘਚੋਲੇ ਮਾਰਨ ਨੂੰ ਫਿਰਦੀਆਂ ਐ ਤੇ ਪਿੱਛੋਂ ਮਾਰਦੀਆਂ ਆਈਆਂ ਨੇ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤਵੀ ਤੇ ਬਹਾਇਆ, ਕੋਈ ਉਹਦੇ ਵਿੱਚ ਪਾਤਸ਼ਾਹ ਦਾ ਨਹੀਂ ਸੀ ਰੋਲ ਤੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੀ ਚੌਂਕ ਅੰਦਰ ਸ਼ਹੀਦ ਕੀਤਾ ਗਿਆ, ਕਿਉਂਕਿ ਜਿਹੜੀ ਸਾਡੀ ਵਿਰਾਸਤ ਹੈ, ਇਹ ਖਾਲਸੇ ਦੀ ਇਹੋ ਜਿਹੀ ਵਿਰਾਸਤ ਆ, ਇਹੋ ਜਿਹਾ ਹਿਰਦਾ ਹੈ, ਇਹ ਗਰੀਬ ਵਾਸਤੇ ਉੱਠ ਕੇ ਖਲੋ ਜਾਂਦਾ ਹੈ। ਕਿਉਂਕਿ ਅੱਜ ਅਸੀਂ 131 ਦਿਨਾਂ ਦੇ ਵਿੱਚ ਖਨੌਰੀ ਬਾਰਡਰ ਤੇ ਮੋਰਚਾ ਲਾ ਕੇ ਬੈਠੇ ਹਾਂ, ਪਰ ਸਰਕਾਰ ਨੇ ਅਜੇ ਤਾਈਂ ਕੋਈ ਵੀ ਗੱਲ ਇਹਨਾਂ ਦੇ ਨਾਲ ਬਹਿ ਕੇ, ਚਾਹੇ ਕੋਈ ਮੀਟਿੰਗ ਕਰਨ ਦੇ ਨਾਲ ਵਿੱਚ ਨਹੀਂ ਕਾਮਯਾਬ ਹੋਈ। ਮੈਂ ਇੰਨੀਆਂ ਕੁ ਬੇਨਤੀਆਂ ਦੇ ਨਾਲ ਧੰਨਵਾਦ ਕਰਦਾ ਹਾਂ ਇਹਨਾਂ ਪੱਤਰਕਾਰਾਂ ਦਾ, ਔਰ ਜਿਹੜੇ ਆਗੂ ਹੈ ਸਾਡੇ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਇਹਨਾਂ ਦਾ ਧੰਨਵਾਦ ਕਰਦਾ ਹਾਂ। ਬਹੁਤ ਆਗੂ ਆ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀਆਂ ਲਈਆਂ ਹੈ ਤੇ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਨੇ। ਸਾਡੇ ਕੋਲ ਖਲੋਤੇ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਮਾਣੇਕਿਆਂ ਵਾਲੇ, ਦਾਸੂਵਾਲ ਵਾਲੇ, ਦਾਸੂਵਾਲ ਮੰਡੀ, ਬਹੁਤ ਵੱਡੀ ਸੇਵਾ ਕੀਤੀ ਆ, ਜਲ ਪਾਣੀ ਦੀ ਸੇਵਾ ਕੀਤੀ ਆ। ਇੰਨੇ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਦਾ ਮੈਸੇਜ ਏ 21 ਜੂਨ ਦਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਸਾਡੇ ਜ਼ਿਲ੍ਹੇ ਪੰਜ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਪ੍ਰਧਾਨ ਜੀ ਦਾ ਅਸੀਂ ਬਹੁਤ ਹੀ ਮੈਸੇਜ ਆ ਰਿਹਾ ਹੈ, ਕਿਉਂਕਿ ਜਿਹੜੀਆਂ ਪਿੱਛੇ ਜਥੇਬੰਦੀਆਂ ਸਾਰੀਆਂ ਚਟਾਨ ਵਾਂਗ ਖੜੀਆਂ ਏ, ਆਪੋ ਆਪਣੀਆਂ ਸ਼ਿਫਟਾਂ ਦੇ ਵਿੱਚ ਆ ਰਹੇ ਸੀ ਖਨੌਰੀ ਬਾਰਡਰ ਤੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜੇ ਵੀਰ ਇੱਥੇ 13 ਫਰਵਰੀ ਤੋਂ ਲੈ ਕੇ ਅੱਜ 21 ਜੂਨ ਹੋ ਚੁੱਕੀ ਏ, ਡਟੇ ਖੜੇ ਮੋਰਚਿਆਂ ਦੇ ਵਿੱਚ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਵੀ ਨਾਲ ਖੜੀ ਏ, ਬਜ਼ੁਰਗ ਵੀ ਖੜੇ, ਬਾਬਾ ਜੀ ਨੇ ਨਾਲ ਖੜੇ, ਸਤਿਕਾਰਯੋਗ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।